ਲਓ ਜੀ, ਬਾਈ ਚੜ ਗਿਆ ਉੱਪਰ, ਉਹ ਦੇਖੋ ਉਹ ਪੰਡਾਂ ਦੇ ਉੱਤੇ ਚੜ ਗਿਆ ਬਾਈ ਤੇ ਹੁਣ ਤੂੜੀ ਸਿੱਟਣੀ ਆ ਬਾਈ ਨੇ ਥੱਲੇ ਤਾਂ ਕਿ ਇਹਦੀ ਕੁਆਲਿਟੀ ਆ ਉਹ ਚੈੱਕ ਕੀਤੀ ਜਾ ਸਕੇ।
ਭਾਈ ਅੰਦਰ ਦੀ ਬਾਹਰ ਦੀ
ਲਓ ਜੀ ਮਿੱਤਰ ਪਿਆਰੇ, ਆ ਲਓ
ਪੰਜ ਸੌ ਰੁਪਿਆ ਜਾਊਗਾ ਬਈ। ਢਾਈ ਸੌ ਰੁਪਿਆ, ਢਾਈ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ।
ਗਿਣਾ ਦਈਏ, ਇੱਕ ਦੋ ਤਿੰਨ ਚਾਰ ਪੰਜ ਤੇ ਛੇ, ਛੇ ਨਾਗ ਮਿੱਤਰ ਪਿਆਰੋ ਹੈਗੇ ਆ। ਤੇ ਬਾਈ ਜੀ ਮਿੱਤਰ ਪਿਆਰਾ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਤੇ ਲਓ ਜੀ ਬਾਈ ਜੀ, ਇਧਰ ਬਾਈ ਜੀ ਹੋਰੀ ਜਿਹੜਾ ਰੱਸੇ ਦੇ ਨਾਲ ਪੰਡਾਂ ਜਿਹੜੀਆਂ ਉਹ ਟਾਈਟ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਤੇ ਰੌਣਕਾਂ ਜੁਟਣ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਿਆਰਾ ਸੁਰਿੰਦਰ ਢਿਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਤੇ ਅਸੀਂ ਖੜੇ ਹਾਂ ਉਸੇ ਪੁਰਾਣੀ ਜਗ੍ਹਾ ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੇ ਜਿੱਥੋਂ ਤੁਹਾਨੂੰ ਅਸੀਂ ਤੂੜੀ ਦੀ ਬੋਲੀ ਦੀਆਂ ਲਾਈਵ ਤਸਵੀਰਾਂ ਦਿਖਾਵਾਂਗੇ। ਸੋ ਤਰੀਕ ਅੱਜ ਤੁਹਾਨੂੰ ਦੱਸ ਦਈਏ, ਤਰੀਕ ਅੱਜ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਦਿਨ ਜਿਹੜਾ ਜੀ ਅੱਜ ਵੀਰਵਾਰ ਹੈਗਾ। ਸੋ ਦਿਖਾਉਂਦੇ ਹਾਂ ਜੀ ਤੁਹਾਨੂੰ ਫਰੰਟ ਤੋਂ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਉਹ ਟਰਾਲੀਆਂ ਜਿਹੜੀਆਂ ਨਾਗ ਆ ਉਹ ਖੜੇ ਹੈਗੇ ਆ ਤੇ ਆਪਾਂ ਗਿਣਤੀ ਮਾਰ ਦਈਏ ਜੀ ਕਿੰਨੇ ਨਾਗ ਹੈਗੇ ਆ ਜੀ। ਤੇ ਇੱਥੇ ਰੌਣਕਾਂ ਜਿਹੜੀਆਂ ਜੁਟਣੀਆਂ ਸ਼ੁਰੂ ਹੋ ਗਈਆਂ ਨੇ ਮਿੱਤਰ ਪਿਆਰਿਓ। ਤੇ ਆ ਤੁਸੀਂ ਦੇਖ ਲਓ, ਤੇ ਅੱਜ ਆਪਾਂ ਲਾਈਵ ਨਹੀਂ ਕੀਤਾ ਹੈਗਾ, ਸ਼ੂਟ ਕੀਤਾ ਹੈਗਾ। ਤੇ ਆ ਤੁਸੀਂ ਦੇਖ ਸਕਦੇ ਹੋ ਤੇ ਆਪਾਂ ਨਗ ਗਿਣ ਲਈਏ। ਉਧਰਲੇ ਪਾਸੇ ਸਾਰੇ ਬਾਈ ਜੀ ਹੋਰੀ ਜਿਹੜੇ ਉਹ ਆ ਗਏ ਹੈਗੇ ਆ ਤੇ ਆਪਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਆ ਜਿਹੜੀ ਉਹ ਬੁਲਾ ਦੇਵਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਨਗ ਤੁਹਾਨੂੰ ਗਿਣਾ ਦਈਏ, ਇੱਕ ਦੋ ਤਿੰਨ ਚਾਰ ਪੰਜ ਤੇ ਛੇ, ਛੇ ਨਾਗ ਮਿੱਤਰ ਪਿਆਰੋ ਹੈਗੇ ਆ ਤੇ ਬਾਈ ਜੀ ਹੋਰਾਂ ਨੂੰ ਬੁਲਾ ਦਈਏ। ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਹੋ ਜੀ? ਸੋ ਮਿੱਤਰ ਪਿਆਰੋ, ਇੱਥੇ ਜਿਹੜੀਆਂ ਰੌਣਕਾਂ ਜੁਟਣੀਆਂ ਸ਼ੁਰੂ ਹੋ ਗਈਆਂ ਨੇ ਮਿੱਤਰ ਪਿਆਰੋ, ਤੇ ਆਪਾਂ ਇੱਕ ਚੱਕਰ ਕੱਟ ਦਈਏ। ਤੋਂ ਸੋ ਮਿੱਤਰ ਪਿਆਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਆ ਜਿਹੜਾ ਉਹ ਜ਼ਰੂਰ ਕਰੋ। ਤੇ ਨਾਲੋਂ ਨਾਲ ਜਿਨ੍ਹਾਂ ਮਿੱਤਰ ਪਿਆਰਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਤੇ ਲਓ ਜੀ ਬਾਈ ਜੀ, ਇਧਰ ਬਾਈ ਜੀ ਹੋਰੀ ਜਿਹੜਾ ਰੱਸੇ ਦੇ ਨਾਲ ਪੰਡਾਂ ਜਿਹੜੀਆਂ ਉਹ ਟਾਈਟ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਤੇ ਰੌਣਕਾਂ ਜੁਟਣੀਆਂ ਸ਼ੁਰੂ ਹੋ ਗਈਆਂ। ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਲਾਈਵ ਤਸਵੀਰਾਂ ਤੁਸੀਂ ਲਾਈਵ ਨਹੀਂ ਹੈ, ਸੌਰੀ ਮਾਫੀ ਚਾਹੁੰਦਾ, ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਨਾਗ ਆਪਣੇ ਕੋਲੇ ਹੋਰ ਆ ਗਿਆ, ਦੇਖੋ ਤੁਸੀਂ। ਤੇ ਇਹ ਥੋੜੇ ਜਿਹੇ ਸਮੇਂ ਤੱਕ ਬੋਲੀ ਆ ਜਿਹੜੀ ਉਹ ਸਟਾਰਟ ਹੋ ਜਾਣੀ ਆ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਬੋਲੀ ਤੇ ਕੀ ਕੀ ਭਾਅ ਚੜ੍ਹਦੇ ਤੇ ਕੀ ਗਿਰਾਵਟ ਆਉਂਦੀ ਹੈ ਤੂੜੀ ਦੇ ਵਿੱਚ, ਤੇ ਬੋਲੀ ਤੇ ਤੁਹਾਨੂੰ ਦਿਖਾਵਾਂਗੇ। ਸੋ ਬੇਨਤੀ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ।
ਲਓ ਜੀ ਮਿੱਤਰ ਪਿਆਰਿਓ, ਭੀੜਾਂ ਜੁਟਣੀਆਂ ਸ਼ੁਰੂ ਹੋ ਗਈਆਂ ਨੇ, ਰੌਣਕਾਂ ਤੁਸੀਂ ਦੇਖ ਸਕਦੇ ਹੋ, ਮੰਡੀ ਦੀ ਚਹਿਲ ਪਹਿਲ, ਕਿਆ ਬਾਤ ਆ ਜੀ। ਇੱਥੇ ਕਿਸਾਨ ਵੀਰ, ਮਜ਼ਦੂਰ ਵੀਰ ਇੱਥੇ ਪਹੁੰਚੇ ਆ ਤੇ ਤੂੜੀ ਖਰੀਦਣ ਖਰੀਦਣ ਵੇਚਣ, ਤੇ ਕਈਆਂ ਨੂੰ ਇਹ ਹੈ ਕਿ ਚੰਗਾ ਭਾਅ ਲੱਗੇ ਤੇ ਕਈਆਂ ਨੂੰ ਇਹ ਹੈ ਕਿ ਚੂੜੀ ਤੂੜੀ ਆ ਜਿਹੜੀ ਉਹ ਚੰਗੇ ਭਾਅ ਵਿਕੇ ਮਿੱਤਰ ਪਿਆਰੋ। ਤੇ ਆਹ ਤੁਸੀਂ ਦੇਖੋ ਜੀ, ਠੰਡ ਦਾ ਮੌਸਮ ਆ, ਧੁੰਦ ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ ਤੇ ਆਪਣੇ ਆਪ ਨੂੰ ਠੰਡ ਤੋਂ ਬਚਾ ਕੇ ਰੱਖਿਓ ਤੇ ਰਜ਼ਾਈਆਂ ਦਾ ਨਿੱਘ ਮਾਣੋ ਤੇ ਨਾਲੋਂ ਨਾਲ ਰਜ਼ਾਈਆਂ ਦੇ ਵਿੱਚ ਬੈਠ ਕੇ ਚਾਹ ਦੀਆਂ ਚੁਸਕੀਆਂ ਦੇ ਨਾਲ ਇਸ ਵੀਡੀਓ ਦਾ ਆਨੰਦ ਲਓ ਮਿੱਤਰ ਪਿਆਰਿਓ। ਤੇ ਲਓ ਜੀ, ਬੋਲੀ ਜਿਹੜੀ ਹੁਣ ਸਟਾਰਟ ਹੋ ਜਾਣੀ ਆ, ਕੁਝ ਕੁ ਪਲਾਂ ਦੀ ਦੇਰੀ ਆ ਤੇ ਉਸ ਤੋਂ ਬਾਅਦ ਬੋਲੀ ਆ ਜਿਹੜੀ ਉਹ ਸ਼ੁਰੂ ਹੋ ਜਾਣੀ ਆ। ਲਓ ਜੀ ਮਿੱਤਰ ਪਿਆਰੋ, ਬਾਈ ਜੀ ਹੋਰੀ ਆ ਗਏ ਆ ਨੇੜੇ ਤੇ ਉਸ ਤੋਂ ਬਾਅਦ ਬੋਲੀ ਆ ਜਿਹੜੀ ਉਹ ਸਟਾਰਟ ਹੋਣੀ ਆ। ਲਓ ਜੀ ਮਿੱਤਰ ਪਿਆਰਿਓ, ਆ ਆ ਗਿਆ ਬਾਈ ਜੀ ਹੋਰੀ ਬਿਲਕੁਲ ਨੇੜੇ ਤੇ ਕੀ ਗੱਲਬਾਤ ਉਹ ਚੱਲ ਰਹੀ ਇਹਨਾਂ ਦੀ।
ਕੱਲ ਚਾਰ ਸੌ ਰਹਿ ਗਈ, ਮੈਂ ਉਧਰੋਂ ਪੰਪ ਭਰਤਾ, ਮੈਂ ਕਿਹਾ ਚਾਰ ਸੌ ਹੀ ਵਿਕੀ ਅੱਜ।
ਯਾ ਤੂੰ ਆ ਚੱਕਰ ਕੇ ਤਾਂ ਤੈਨੂੰ ਮਾੜਾ ਨਾ ਕਰ ਗਈ ਆ, ਮੈਂ ਜੋ ਪਚਵੰਜਾ ਚੱਕਰ ਗਈ ਆ ਕੱਲ, ਸੱਠ ਚੱਕਰ।
ਹਾਂ ਵੀ ਨਹੀਂ ਗਈ ਆ, ਉਹਦੇ ਸੱਤਰ ਗਈ ਆ, ਪੰਜ ਸੌ ਸੱਤਰ ਗਈ ਸੀ।
ਹਾਂ, ਆਹੋ ਗਈ ਆ ਤੇ ਫੇਰ ਇਹ ਨਾ ਨਾ ਪੰਪ ਮਾਰਿਆ ਕਰ ਜਾ ਕੇ ਨੂੰ
ਕਿਹਦੀ ਟਾਲੀ ਵੀਰੇ? ਨਹੀਂ ਤੂੜੀ
ਲਓ ਜੀ, ਬਾਈ ਹੁਣ ਤਾਂ ਚੜਨਗੇ, ਉੱਤੋਂ ਕਵਰ ਕਰਕੇ ਲਿਆਂਦੀ ਹੈਗੀ ਆ ਟਰਾਲੀ ਤੇ ਉੱਪਰ ਚੜ ਗਏ ਆ ਬਾਈ।
ਪੁੱਠੇ ਪੰਪ ਠੋਕ ਦਿੰਦਾ ਜੇ, ਫੇਰ ਬੋਲਦੇ ਨਹੀਂ
ਉਹ ਦੇਖੋ ਤੁਸੀਂ, ਉੱਪਰ ਚੜ ਕੇ ਜਿਹੜਾ ਹੇਠਾਂ ਤੂੜੀ ਸਿੱਟਣਗੇ ਆ, ਲੈ ਹੀ ਜਾਂਦੀ ਬਾਈ ਨੇ ਤੇ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰਨੀ ਆ ਬਾਈ ਨੇ ਹੁਣ।
ਮੁੜ ਕੇ ਪੁੱਠੇ ਪੰਪ ਠੋਕ ਦਿੰਦਾ ਜਾ ਕੇ।
ਤੁਸੀਂ ਪੰਜ ਦਸ ਮਿੰਟ ਪਹਿਲਾਂ ਚਲਾ ਲਿਆ ਕਰੋ, ਮਾੜਾ ਨਗ ਨੂੰ ਵਿਖਾ ਦਿਆ ਕਰੋ।
ਆਹੋ
ਠੀਕ ਆ ਜੀ, ਲਓ ਜੀ,
ਅੱਛਾ, ਹਾਂ, ਦਸ ਕੁ ਮਿੰਟ ਪਹਿਲਾਂ ਚਲਾ, ਦੋ ਕੁ ਮਿੰਟ ਜਾਂ ਚਾਰ ਮਿੰਟ ਚਲਾ ਲਿਆ ਕਰੋ।
ਆਹੋ।
ਓਕੇ ਸਰ, ਓਕੇ ਜੀ।
ਅੰਦਰ ਦੀ ਬਾਈ ਤੂੜੀ ਬੋਲੋ।
ਸੌਖਾ ਹੋ ਜਾਂਦਾ ਹੁਣ।
ਤਿੰਨ ਸੌ ਰੁਪਿਆ ਹੈ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਰੁਪਏ ਬੋਲਣਾ ਬਾਈ ਕਿਨੇ? ਚਾਰ ਸੌ ਚਾਲੀ ਰੁਪਏ ਬਾਈ ਜੀ।
ਲਓ ਜੀ ਮਿੱਤਰ ਪਿਆਰਿਓ, ਚਾਰ ਸੌ ਚਾਲੀ ਰੁਪਏ ਭਾਅ ਜਿਹੜਾ ਉਹ ਇਸ ਨਗ ਦਾ, ਇਸ ਟਰਾਲੀ ਦਾ ਬਾਈ ਜੀ ਲੱਗ ਗਿਆ ਹੈਗਾ। ਚਾਰ ਸੌ ਚਾਲੀ ਰੁਪਏ ਪਹਿਲੀ ਨਗ ਦਾ ਜਿਹੜਾ ਉਹ ਭਾਅ ਬਾਈ ਜੀ ਲੱਗ ਗਿਆ। ਤੇ ਆਪਾਂ ਚੱਲਦੇ ਹਾਂ ਜੀ ਅਗਲੀ ਟਰਾਲੀ ਦੇ ਕੋਲ ਤੇ ਪਹਿਲਾਂ ਤੁਹਾਨੂੰ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰਾ ਦਈਏ ਮਿੱਤਰ ਪਿਆਰਿਓ। ਲਓ ਜੀ, ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਲਓ ਜੀ।
ਕੀ ਹੈ ਬਾਈ ਬਾਹਰ ਦੀ?
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰਾ ਕੋਈ ਪੱਕਾ
ਅੰਦਰ ਦੀ ਤੂੜੀ ਆਈ ਵੇਖ ਕੇ ਬੋਲੀ ਦੋ ਜੀ।
ਅੰਦਰ ਦੀ ਹੈ।
ਕਹਿੰਦਾ ਅੰਦਰ ਦੀ ਹੈ ਬਾਈ। ਬੋਲੋ ਜੀ। ਢਾਈ ਸੌ ਰੁਪਿਆ।
ਕਣੀਆਂ ਵਾਲੇ ਜਾਊਗਾ।
ਘਣੀ ਵਾਲੇ ਜਾਏਗਾ? ਨਹੀਂ ਬਾਈ। ਢਾਈ ਸੌ, ਢਾਈ ਸੌ,
ਤਿੰਨ ਸੌ ਕਰਦੇ ਆ।
ਤਿੰਨ ਸੌ। ਬਾਬਾ ਕਿੱਥੇ ਜਾਣੀ ਹੈ?
ਢਾਹ ਜਾਣੀ ਆ ਮੈਂ ਮੈਨੂੰ।
ਜਾੜੀਆਂ ਢਾਹ ਤਾਂ ਉਧਰ ਹੀ ਹੈ।
ਹਾਂ ਹਾਂ, ਜਾਊਗਾ ਇੱਧਰ ਦਾ ਹੀ ਆ ਇਹ।
ਤਿੰਨ ਸੌ ਰੁਪਿਆ, ਤਿੰਨ ਸੌ ਹਾਂਜੀ, ਚਾਰ ਸੌ,
ਸਾਢੇ ਚਾਰ ਸੌ।
ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ।
ਆ ਜਾ ਬਾਬਾ ਫਿਰ।
ਲਓ ਜੀ, ਸਾਢੇ ਚਾਰ ਸੌ ਰੁਪਿਆ ਭਾਅ ਮਿੱਤਰ ਪਿਆਰਿਓ ਲੱਗ ਗਿਆ ਹੈਗਾ ਜੀ। ਤੇ ਆਪਾਂ ਆ ਗਏ ਹਾਂ ਅਗਲੇ ਨਗ ਦੇ ਕੋਲੇ ਬਾਈ ਜੀ। ਜਿਹੜੇ ਮਿੱਤਰ ਪਿਆਰਿਆਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮਿੱਤਰ ਪਿਆਰਿਓ ਸਬਸਕ੍ਰਾਈਬ ਕਰ ਦਿਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰੀ ਜਾਓ ਤੇ ਨਾਲੋਂ ਨਾਲ ਵੀਡੀਓ ਨੂੰ ਵੀ ਲਾਈਕ ਕਰਦੇ ਜਾਓ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਕੇ ਦੱਸੋ ਕਿ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਬਾਈ ਜੀ। ਜੇ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਉਹ ਜ਼ਰੂਰ ਦੱਸੋ, ਅਸੀਂ ਉਸ ਕਮੀ ਪੇਸ਼ੀ ਨੂੰ ਦੂਰ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਲਓ ਜੀ, ਬਾਈ ਚੜ ਗਿਆ ਉੱਪਰ, ਉਹ ਦੇਖੋ ਉਹ ਪੰਡਾਂ ਦੇ ਉੱਤੇ ਚੜ ਗਿਆ ਬਾਈ ਤੇ ਹੁਣ ਤੂੜੀ ਸਿੱਟਣੀ ਆ ਬਾਈ ਨੇ ਥੱਲੇ ਤਾਂ ਕਿ ਇਹਦੀ ਕੁਆਲਿਟੀ ਆ ਉਹ ਚੈੱਕ ਕੀਤੀ ਜਾ ਸਕੇ।
ਭਾਈ ਅੰਦਰ ਦੀ ਬਾਹਰ ਦੀ
ਲਓ ਜੀ ਮਿੱਤਰ ਪਿਆਰਿਓ, ਆ ਲਓ,
ਇਹ ਯਾਰ ਇਹਦੇ ਦਿਲੋਂ ਦਿਲ ਜਵਾਨੀ ਆਈ ਜਾਂਦੀ ਇਹਦੇ।
ਲਓ ਜੀ ਤੂੜੀ ਆ ਗਈ ਆ ਥੱਲੇ ਬਾਈ ਤੇ ਕੁਆਲਿਟੀ ਆ ਤੁਹਾਨੂੰ ਕਰਾ ਦਈਏ ਚੈੱਕ ਮਿੱਤਰ ਪਿਆਰਿਓ।
ਕਮਲੇ ਦਾ ਨਾ ਵੀ ਇਹਦਾ ਇਹਦਾ ਜਵਾਨੀ ਦਿਲੋਂ ਦਿਲ ਆਉਂਦੀ ਆ। ਹਾਂ, ਬਸ ਬਸ ਬਸ।
ਬਾਹਰ ਦੀ ਤੂੜੀ ਆਈ, ਵਿੱਚੋਂ ਗਿੱਲੀ ਗੁੱਲੀ ਤਾਂ ਨਹੀਂ ਬਾਈ?
ਆ ਲਓ ਜੀ,
ਬੋਲੋ ਜੀ। ਕਣੀ ਵਾਲੇ ਜਾਏਗਾ? ਬੋਲੀ ਬੋਲੀ।
ਰੱਖ ਢਾਈ ਸੌ ਯਾਰ ਤੁਹਾਨੂੰ।
ਪੰਜ ਸੌ ਰੁਪਿਆ ਜਾਊਗਾ ਬਾਈ। ਢਾਈ ਸੌ ਰੁਪਿਆ, ਢਾਈ ਸੌ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨਾ?
ਤੀਹ
ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਦਾ ਕੋਈ?
ਚਾਲੀ।
ਚਾਰ ਸੌ ਪੰਤਾਲੀ ਰੁਪਏ ਬਾਈ ਜੀ।
ਲਓ ਜੀ ਮਿੱਤਰ ਪਿਆਰਿਓ, ਚਾਰ ਸੌ ਪੰਤਾਲੀ ਰੁਪਏ ਭਾਅ ਜਿਹੜਾ ਉਹ ਲੱਗ ਗਿਆ ਹੈਗਾ ਇਸ ਨਗ ਦਾ ਬਾਈ ਜੀ। ਚਾਰ ਸੌ ਸਾਢੇ ਚਾਰ ਸੌ ਦੇ ਆਸ-ਪਾਸ ਜਿਹੜਾ ਭਾਅ ਅੱਜ ਦਾ ਜਾ ਰਿਹਾ ਹੈਗਾ ਬਾਈ ਜੀ। ਤੇ ਆਪਾਂ ਆ ਗਏ ਅਗਲੇ ਨਗ ਦੇ ਕੋਲ ਮਿੱਤਰ ਪਿਆਰੋ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰਦੇ ਜਾਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਤੇ ਮਿੱਤਰ ਪਿਆਰੋ ਨਾਲੋਂ ਨਾਲ ਵੀਡੀਓ ਨੂੰ ਕਰਦੇ ਜਾਓ ਲਾਈਕ ਬਾਈ ਜੀ। ਲਓ ਜੀ, ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੀ।
ਅੰਦਰ ਦੀ ਤੂੜੀ ਬੋਲੋ ਬਾਈ।
ਲਓ ਜੀ,
ਚਾਰ ਸੌ, ਚਾਰ ਸੌ ਪੰਜ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ ਬੋਲਾਂ ਬਾਈ ਨੇ। ਪਚਵੰਜਾ ਜੀ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ?
ਸੱਤਰ ਬਈ।
ਸੱਤਰ ਰੁਪਏ ਕਿੱਥੇ ਲੈਣੀ ਬਾਈ?
ਹਾਂ, ਡੀਏਵੀ ਸਕੂਲ ਕੋਲ।
ਸੱਤਰ ਰੁਪਏ, ਚਾਰ ਸੌ ਸੱਤਰ ਬੋਲਾਂਗੇ ਨਾ? ਚਾਰ ਸੌ ਸੱਤਰ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਸੱਤਰ ਰੁਪਏ ਜਿਹੜਾ ਭਾਅ ਹੋਇਆ ਇਸ ਨਗ ਦਾ ਲੱਗ ਗਿਆ ਬਾਈ ਜੀ। ਤੇ ਪੰਜ ਸੌ ਤੋਂ ਹੇਠਾਂ ਹੇਠਾਂ ਜਿਹੜਾ ਉਹ ਅੱਜ ਦਾ ਭਾਅ ਜਿਹੜਾ ਜਾਂਦਾ ਰਹਿ ਗਿਆ ਮਿੱਤਰ ਪਿਆਰੋ। ਤੇ ਲਓ ਜੀ, ਆਪਾਂ ਅਗਲੀ ਟਰਾਲੀ ਦੇ ਕੋਲੇ ਆ ਗਏ ਆ, ਅਗਲੀ ਤੂੜੀ ਦੇ ਕੋਲੇ। ਤੇ ਲਓ ਜੀ, ਕੁਆਲਿਟੀ ਆ ਤੁਹਾਨੂੰ ਚੈੱਕ ਆ ਮਿੱਤਰ ਪਿਆਰੋ ਕਰਾ ਦਿੰਨੇ ਹੈਗੇ ਆ। ਕਿਆ ਬਾਤ ਆ ਜੀ, ਤੇ ਰੌਣਕਾਂ ਬਚੀਆਂ ਹੋਈਆਂ ਨੇ। ਲਓ ਜੀ, ਸਵੇਰੇ ਸਵੇਰੇ ਤੁਸੀਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਤੂੜੀ ਦੀ ਬੋਲੀ ਦੇਖ ਰਹੇ ਹੋ ਤੇ ਨਾਲੋਂ ਨਾਲ ਆਹ ਰੌਣਕਾਂ ਜਿਹੜੀਆਂ ਤੁਸੀਂ ਸਵੇਰੇ ਸਵੇਰੇ ਦੇਖ ਰਹੇ ਹੋ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਸਾਰੇ ਕਿਸਾਨ ਭਰਾ, ਮਜ਼ਦੂਰ ਭਰਾ ਇੱਥੇ ਪਹੁੰਚੇ ਹੋਏ ਆ, ਕੋਈ ਤੂੜੀ ਖਰੀਦਣ ਦੇ ਲਈ ਤੇ ਕੋਈ ਵੇਚਣ ਦੇ ਲਈ ਮਿੱਤਰ ਪਿਆਰੋ। ਤੇ ਨਾਲੋਂ ਨਾਲ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਕੇ ਦੱਸੋ।
ਬਾਹਰ ਦੀ ਤੂੜੀ ਆ ਜੀ, ਗਿੱਲੀ ਗੁੱਲੀ ਤਾਂ ਨਹੀਂ ਅੰਕਲ? ਬੋਲੋ ਜੀ।
ਅੰਕਲ ਜੀ ਮਾੜਾ ਮਾੜਾ ਜਿਹਾ ਪਿੱਛੇ ਨੂੰ ਹਟਿਓ ਪਲੀਜ਼ ਪਲੀਜ਼ ਪਲੀਜ਼।
ਆ ਬਾਲੀ ਨਹੀਂ ਨਿਕਲਦੀ ਜੀ ਭਾਈ, ਮਾੜੀ ਮੋਟੀ ਨਿਕਲੂਗੀ ਬਾਹਰ ਦੀ, ਵੇਖ ਕੇ ਬੋਲੀ ਦਿਓ। ਬੋਲੋ ਭਾਈ, ਬੋਲੋ ਬੋਲੋ।
ਦੋ ਸੌ ਰੁਪਇਆ ਰੱਖ।
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ ਭਾਈ ਜੀ। ਤਿੰਨ ਸੌ ਰੁਪਏ ਨਹੀਂ ਵੇਚਣੀ।
ਲਓ ਜੀ, ਤਿੰਨ ਸੌ ਰੁਪਇਆ ਭਾਅ ਲੱਗੇ ਇਸ ਤੇ ਬਾਈ ਜੀ ਨੇ ਕਰਤਾ ਮਨਾ ਤੇ ਆਪਾਂ ਆ ਗਏ ਅਗਲੇ ਨਗ ਦੇ ਕੋਲ ਮਿੱਤਰ ਪਿਆਰੋ। ਲਓ ਬਾਈ ਨੇ ਭਰ ਲਿਆ ਰੁੱਗ ਤੇ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਦਿਓ।
ਅੰਦਰ ਦੀ ਤੂੜੀ ਬੋਲੋ ਬਾਈ। ਚਾਰ ਸੌ, ਚਾਰ ਸੌ, ਚਾਰ ਸੌ ਹੈ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਪੈਂਤੀ, ਚਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਚਾਰ ਸੌ ਸੱਠ ਰੁਪਏ ਬੋਲਾਂ ਬਾਈ ਨੇ। ਪੈਂਹਠ, ਚਾਰ ਸੌ ਪੈਂਹਠ ਬੋਲਦਾ ਕੋਈ? ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨੇ। ਚਾਰ ਸੌ ਪਚਾਨਵੇਂ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਪਚਾਨਵੇਂ ਜਿਹੜਾ ਹੁਣ ਤੱਕ ਦਾ ਸਿਖਰ ਰੇਟ ਆ ਮਿੱਤਰ ਪਿਆਰੋ, ਚਾਰ ਸੌ ਪਚਾਨਵੇਂ ਰੁਪਏ ਗਿਆ ਹੈਗਾ ਮਿੱਤਰ ਪਿਆਰੋ। ਤੇ ਪੰਜ ਸੌ ਤੋਂ ਹੇਠਾਂ ਹੇਠਾਂ ਜਿਹੜੀ ਅੱਜ ਦੀ ਬੋਲੀ ਆ ਜਿਹੜੀ ਉਹ ਚੱਲ ਰਹੀ ਹੈਗੀ ਆ ਮਿੱਤਰ ਪਿਆਰੋ। ਤੇ ਆਪਾਂ ਆ ਗਏ ਹੈਗੇ ਆ ਅਗਲੀ ਟਰਾਲੀ ਦੇ ਕੋਲ, ਸੈਕੰਡ ਲਾਸਟ ਟਰਾਲੀ ਆ ਮਿੱਤਰ ਪਿਆਰੋ। ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਲਓ ਜੀ, ਬਾਈ ਨੇ ਭਰ ਲਿਆ ਰੁੱਗ ਤੇ ਆ ਗਏ ਅੱਗੇ।
ਅੰਦਰ ਦੀ ਤੂੜੀ ਉਸੇ ਨਾਲ ਦੀ ਬਾਈ। ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਦੋ ਬੋਲੀਆਂ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ, ਪੰਜ ਸੌ ਬੋਲਾਂਗੇ ਨੇ।
ਸਾਢੇ ਚਾਰ ਸੌ।
ਆ ਜਾਓ ਬਰਾੜ ਸਾਹਿਬ ਫਿਰ।
ਲਓ ਜੀ, ਪੰਜ ਸੌ ਬੋਲੀ ਲੱਗ ਗਈ ਆ। ਅੱਜ ਸਿਖਰ ਦੀ ਬੋਲੀ ਆ ਜਿਹੜੀ ਉਹ ਉਹ ਪੰਜ ਸੌ ਆ ਬਾਈ ਜੀ। ਸਿਖਰ ਦੀ ਬੋਲੀ ਅੱਜ ਦੀ ਪੰਜ ਸੌ ਗਈ ਹੈਗੀ ਆ ਮਿੱਤਰ ਪਿਆਰੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ ਜੀ, ਬੇਨਤੀ ਆ ਜਿਨ੍ਹਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ ਬਾਈ ਜੀ ਮਿੱਤਰ ਪਿਆਰੋ ਲਾਈਕ ਕਰ ਦਿਓ ਤੇ ਨਾਲੋਂ ਨਾਲ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਦੇ ਨਿਸ਼ਾਨ ਨੂੰ ਕਰ ਦਿਓ ਆਲ ਤੇ ਕਲਿੱਕ ਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ। ਪ੍ਰੋਗਰਾਮ ਸਿਰਫ ਔਰ ਸਿਰਫ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਸਵੇਰੇ ਸਵੇਰੇ ਮਿੱਤਰ ਪਿਆਰੋ।
ਟਰਾਲੀ ਵੀਰੇ,
ਠੰਡ ਦਾ ਮੌਸਮ ਆ ਤੇ ਇਸ ਠੰਡ ਦੇ ਮੌਸਮ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੁੰਦੇ ਹਾਂ।
ਟਰਾਲੀ ਵਾਲਾ ਕਿਹੜਾ?
ਲਓ ਜੀ, ਬਾਈ ਆ ਗਿਆ। ਲਓ ਤੇ ਬਾਈ ਨਜ਼ਰ ਨਹੀਂ ਆ ਰਿਹਾ।
ਲੈ ਹੋਈ ਯਾਰ ਮੜਾ ਜਾ।
ਲਓ ਜੀ, ਬਾਈ ਨੇ ਸਿੱਟਤਾ ਰੁੱਗ ਹੇਠਾਂ।
ਬਾਹਰ ਦੀ ਅੰਦਰ ਦੀ ਬਾਈ।
ਬਾਹਰ ਦੀ ਆ ਬਾਈ, ਬਾਹਰ ਦੀ ਆ।
ਚਲੋ ਜੀ, ਕੁਆਲਿਟੀ ਆ ਜਿਹੜੀ ਉਹ ਚੈੱਕ ਕਰ ਲਓ ਮਿੱਤਰ ਪਿਆਰੋ।
ਇਹ ਕੱਲ ਵਾਲੀ ਕਿ ਹੋਰ ਹੈ ਇਹ?
ਇੱਧਰ ਜਿਹੜੇ ਹੋਰ ਮਿੱਤਰ ਪਿਆਰੇ ਉਹਨਾਂ ਨੂੰ ਪ੍ਰੋਬਲਮ ਹੋ ਰਹੀ ਸੀ ਜਿਹੜੇ ਵੀਡੀਓ ਬਣਾਉਣ ਵਾਲੇ ਆ, ਮੇਰੀ ਵੌਇਸ ਥੋੜੀ ਜਿਹੀ ਉੱਚੀ ਆ ਤੇ ਸਾਊਂਡ ਆਪਾਂ ਲੋ ਕਰਤਾ।
ਬੋਲੋ ਬਾਈ। ਤਿੰਨ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ ਯਾਰ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨੇ। ਤਿੰਨ ਸੌ ਅੱਸੀ ਰੁਪਏ ਬਾਈ।
ਲਓ ਜੀ ਮਿੱਤਰ ਪਿਆਰੋ, ਤਿੰਨ ਸੌ ਅੱਸੀ ਰੁਪਏ ਜਿਹੜਾ ਭਾਅ ਉਹ ਲੱਗ ਗਿਆ ਹੈਗਾ ਲਾਸਟ ਦਾ ਬਾਈ ਜੀ। ਤਿੰਨ ਸੌ ਅੱਸੀ ਤੋਂ ਲੈ ਕੇ ਪੰਜ ਸੌ ਤੱਕ ਦਾ ਜਿਹੜਾ ਰੇਟ ਆ ਗਿਆ ਹੈਗਾ, ਲਾਸਟ ਤਿੰਨ ਸੌ ਤੇ ਸਿਖਰ ਪੰਜ ਸੌ ਰੁਪਈਆ ਪਾ ਗਿਆ ਹੈਗਾ ਮਿੱਤਰ ਪਿਆਰੋ। ਸੋ ਬੇਨਤੀ ਆ ਬਾਈ ਜੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਜਿਹੜਾ ਉਹ ਲਾਈਕ ਸ਼ੇਅਰ ਕਮੈਂਟ ਆ ਜਿਹੜਾ ਉਹ ਜ਼ਰੂਰ ਕਰੋ ਤੇ ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਜਿਹੜਾ ਉਹ ਕਲਿੱਕ ਕਰਦੇ ਜਾਓ ਮਿੱਤਰ ਪਿਆਰੋ। ਇਹ ਪ੍ਰੋਗਰਾਮ ਸਿਰਫ ਔਰ ਸਿਰਫ ਅਸੀਂ ਹਰ ਰੋਜ਼ ਸਵੇਰੇ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹੁੰਦੇ ਹਾਂ ਬਾਈ ਜੀ। ਲਾਸਟ ਦੇ ਵਿੱਚ ਇੱਕ ਬੇਨਤੀ ਹੈ ਕਿ ਆਪਣੇ ਇਸੇ ਚੈਨਲ ਤੇ ਆਪਣੀ ਇੱਕ ਵੈਬ ਸੀਰੀਜ਼ ਆ ਜਿਹਦਾ ਨਾਮ ਹੈਗਾ ਪੰਜਾਬ ਉੱਨੀ ਸੌ ਅਠਾਹਠ, ਉਹਦੇ ਦੋ ਭਾਗ ਆ, ਦੋ ਐਪੀਸੋਡ ਆਪਾਂ ਉਹ ਵੈਬ ਸੀਰੀਜ਼ ਆ ਜਿਹੜੀਆਂ ਆਪਣੇ ਚੈਨਲ ਤੇ ਆਪਾਂ ਅਪਲੋਡ ਕਰ ਦਿੱਤੀਆਂ ਹੈਗੀਆਂ, ਮਤਲਬ ਕਿ ਦੋ ਭਾਗ ਦੋ ਐਪੀਸੋਡ ਆ ਜਿਹੜੇ ਪੰਜਾਬ ਉੱਨੀ ਸੌ ਅਠਾਹਠ ਦੇ ਆਪਾਂ ਜਿਹੜੇ ਅਪਲੋਡ ਕਰ ਦਿੱਤੇ ਹੈਗੇ ਆ। ਪੰਜਾਬ ਦੇ ਉੱਨੀ ਸੌ ਅਠਾਹਠ ਦੇ ਜਿਹੜੇ ਮਾਹੌਲ ਨੂੰ ਦਰਸਾਉਂਦੀ ਆ ਉਹ ਵੀਡੀਓ ਤੇ ਉਹ ਫਿਲਮ, ਉਹ ਵੈਬ ਸੀਰੀਜ਼, ਇਸ ਨੂੰ ਜ਼ਰੂਰ ਦੇਖੋ। ਤੇ ਜਿਹੜੇ ਆਪਣੇ ਪ੍ਰਸਿੱਧ ਜਿਹੜੇ ਨਾਵਲਕਾਰ ਹੋਏ ਆ, ਲੇਖਕ ਹੋਏ ਆ ਪੰਜਾਬ ਦੇ, ਜਿਨ੍ਹਾਂ ਦਾ ਨਾਂ ਜਸਵੰਤ ਸਿੰਘ ਕੰਵਲ ਜੀ, ਤੇ ਜੋ ਇਸ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਦੇ ਨਾਵਲ ਦੇ ਬੇਸ ਤੇ ਉਸ ਆਧਾਰ ਤੇ ਆਪਾਂ ਉਹਦੇ ਤੇ ਇਹ ਫਿਲਮ, ਇਹ ਵੈਬ ਸੀਰੀਜ਼ ਜਿਹੜੀ ਸ਼ੂਟ ਕੀਤੀ ਹੈ। ਸੋ ਬੇਨਤੀ ਹੈ ਕਿ ਇਸ ਵੈਬ ਸੀਰੀਜ਼ ਨੂੰ ਬਹੁਤ ਸਾਰਾ ਪਿਆਰ ਦਿਓ ਤੇ ਜ਼ਰੂਰ ਦੇਖੋ ਆਪਣੇ ਇਸੇ ਚੈਨਲ ਤੇ ਪਹੁੰਚ ਕੇ। ਤੇ ਬਾਈ ਜੀ ਅੱਗੇ ਦੇ ਅੱਗੇ ਉਸ ਵੀਡੀਓ ਨੂੰ ਸ਼ੇਅਰ ਕਰਿਓ ਜੇ, ਸਪੋਰਟ ਕਰਿਓ ਜੀ, ਬੇਨਤੀ ਹੈ, ਤਾਂ ਕਿ ਅਸੀਂ ਅੱਗੇ ਹੋਰ ਕੰਮ ਕਰ ਸਕੀਏ। ਤੇ ਬਹੁਤ ਜਲਦ ਆਪਾਂ ਤੀਸਰਾ ਐਪੀਸੋਡ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਬਸ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਸ਼ੂਟਿੰਗ ਆ ਜਿਹੜੀ ਅਸੀਂ ਸ਼ੁਰੂ ਕਰਦੇ ਹੈਗੇ ਆ। ਸੋ ਬੇਨਤੀ ਆ ਤੇ ਇਸ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿਓ। ਬਹੁਤ ਬਹੁਤ ਧੰਨਵਾਦ। ਮਿਲਦੇ ਆ ਜੀ ਕੱਲ ਨੂੰ ਇਸੇ ਥਾਂ ਤੇ, ਇਸੇ ਜਗ੍ਹਾ ਤੇ, ਇਸੇ ਟਾਈਮ। ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।